ਰੀਸੈਂਟਲੀ ਨਾ ਅ, ਬਹੁਤ ਵੱਡਾ ਘਾਟਾ ਪਿਆ Hans Raj Hans ਜੀ ਨੂੰ, ਉਹਨਾਂ ਦੀ ਪਤਨੀ ਦੀ ਦੇਹਾਂਤ ਹੋ ਗਿਆ, ਤਾਂ ਤੁਸੀਂ ਉੱਥੇ ਆਏ ਸੀ ਮਿਲਣ ਉਹਨਾਂ ਨੂੰ, ਤਾਂ ਤੁਸੀਂ ਆਫ the record ਵੀ ਕਹਿ ਰਹੇ ਸੀ ਵੀ ਬਹੁਤ ਲਗਾਵ ਸੀ ਤੁਹਾਡਾ ਉਹਨਾਂ ਦੇ ਨਾਲ, reshamkaur ਜੀ ਦੇ ਨਾਲ।
ਬਹੁਤ ਜ਼ਿਆਦਾ ਨਾ ਜੀ। ਵੇਖੋ, ਹੰਸ ਵੀਰ ਨਾਲ ਸਾਡੇ ਬੜੇ ਬੜੇ ਅਸੀਂ ਇਕੱਠਿਆਂ ਨੇ ਪ੍ਰੋਗਰਾਮ ਬੜੇ ਵਿਚਰੇ ਹਾਂ ਅਸੀਂ। ਮੈਂ ਘਰ ਵੀ ਜਾਂਦੀ ਹਾਂ, ਜਿੰਨਾ ਹੰਸ ਨਿੱਘਾ ਨਿੱਘਾ ਗਾਇਕ ਹੈ ਨਾ, ਮਤਲਬ ਜਿੰਨੀ ਹਲੀਮੀ ਨਿਮਰਤਾ, ਮੈਂ ਹੁਣ ਲਾ ਤੁਹਾਡੇ ਸਾਹਮਣੇ ਫੋਨ ਲਾ ਲੈਣਾ, ਭੈਣ ਜੀ ਦੱਸੋ ਕੋਈ ਸੇਵਾ ਦੱਸੋ। ਐਮ ਪੀ ਰਿਹਾ, ਉਹਦੇ 'ਚ ਕੋਈ ਆਕੜ ਨਹੀਂ ਔਰ ਸਾਦਾ ਬੰਦਾ, ਕਹੇ ਬਣ ਗਏ ਤਾਂ ਬਣ ਗਏ ਐਮ ਪੀ, ਠੀਕ ਹੈ, ਜਾਣੀ ਮੇਰੇ ਵਾਂਗੂ ਜੋ ਹੈ ਦਿਲ 'ਚ ਆ ਉਹੀ ਬਾਹਰ ਹੈ।
ਹੂੰ।
ਤੇ ਰੇਸ਼ਮ ਭਾਬੀ ਤਾਂ ਇੰਨੀ ਪਿਆਰੀ ਸੀ, ਅਸੀਂ ਥੋੜ੍ਹੀ ਦੇਰ ਪਹਿਲਾਂ ਹੀ ਮਿਲੇ ਆ, ਮੈਂ ਦਿੱਲੀ ਵੀ ਗਈ ਸੀ ਤੇ ਮੈਂ ਬੜਾ ਪਿਆਰ ਨਾਲ ਕਹਿੰਦੀ ਮੈਨੂੰ, ਉਹ ਬਹੁਤ ਵੱਡੇ ਘਰ ਦੀ ਕੁੜੀ ਸੀਗੀ ਰੇਸ਼ਮ, ਬਹੁਤ ਵੱਡੇ, ਉਹਨੇ ਮੈਨੂੰ ਸਾਰਾ ਆਪਣੀ ਫੈਮਿਲੀ ਬਾਰੇ ਦੱਸਿਆ।
ਜੀ।
ਫਿਰ ਕਹਿੰਦੀ ਭੈਣ ਜੀ ਇੱਕੋ ਹੀ ਗਾਇਕਾ ਪੰਜਾਬ 'ਚ ਜਿਹਨੂੰ ਮੈਂ ਨਨਾਣ ਕਹਿ ਸਕਦੀ ਹਾਂ। ਮੈਂ ਕਿਹਾ ਉਹ ਕਿਹੜੀ? ਕਹਿੰਦੀ ਤੁਸੀਂ। ਘੁੱਟ ਕੇ ਜੱਫੀ ਪਾ ਲਈ ਮੈਨੂੰ।
ਆਏ ਹਾਏ ਹਾਏ।
ਮਤਲਬ ਸ਼ੀ ਵਾਸ ਸੋ ਲਵਿੰਗ ਨਾ, ਮਤਲਬ ਬਹੁਤ ਵੱਡਾ ਘਾਟਾ ਪਿਆ। ਵੇਖੋ ਹੰਸ ਨੂੰ ਤਾਂ ਪਿਆ, ਇਸ ਉਮਰ 'ਚ ਸਾਥੀ ਦੀ ਲੋੜ ਹੁੰਦੀ ਹੈ। ਪਹਿਲੀ ਉਮਰ ਤਾਂ ਆਪਾਂ ਬੱਚੇ ਸੈੱਟ ਕਰਨ 'ਚ ਲੰਘ ਜਾਂਦੀ, ਦੂਜਾ ਘਾਟਾ ਬੱਚਿਆਂ ਨੂੰ ਪਿਆ, ਇੰਨੇ ਇੰਨੇ ਮੂੰਹ ਨਿਕਲੇ ਆ ਬੱਚਿਆਂ ਦੇ, ਪਰ This is life, ਮੈਂ ਕਿਹੜਾ ਰਹਿਣਾ।
ਜੀ।